ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕੀਤਾ ਜਾਂਦਾ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਦਾ ਪੰਜਾਬ ਵਾਲੇ ਕਮਲਵੀਰ ਦੀ ਕਹਾਣੀ ਪੂਰੀ। ਤੇ ਆ ਸ਼ੁਰੂਆਤ ਤੋਂ ਆਪਾਂ ਸ਼ੁਰੂ ਕਰਾਂਗੇ ਕਿ ਉਹਨਾਂ ਦੇ ਪਰਿਵਾਰ ਵਿੱਚ ਕੌਣ-ਕੌਣ ਹੈ ਤੇ ਉਹਨਾਂ ਨੇ ਪਹਿਲਾਂ ਇਹ ਕੀ ਕੰਮ ਕਰਦੇ ਸੀ YouTube ਤੇ ਆਉਣ ਤੋਂ ਪਹਿਲਾਂ, ਤੇ ਉਹ ਕਿਸ ਤਰ੍ਹਾਂ YouTube ਤੇ ਆਉਂਦੇ ਆ ਤੇ ਕਿਸ ਤਰ੍ਹਾਂ ਉਹ ਕਮਾਈ ਕਰਦੇ ਨੇ ਤੇ ਇਸ ਕਮਾਈ ਤੋਂ ਕੀ ਕੀ ਬਣਾਉਂਦੇ ਨੇ। ਇਹ ਆਪਾਂ ਇਸ ਕਹਾਣੀ ਦੇ ਵਿੱਚ ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਚਲੋ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਤੋਂ ਸ਼ੁਰੂ ਕਰਦੇ ਹਾਂ ਇਹ ਕਹਾਣੀ। ਇਹ ਕਹਾਣੀ ਆਪਾਂ ਸ਼ੁਰੂ ਕਰਦੇ ਹਾਂ ਪਹਿਲਾਂ ਉਹਨਾਂ ਦੇ ਪਰਿਵਾਰ ਦੇ ਵਿੱਚ। ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਮਾਤਾ ਪਿਤਾ ਨੇ ਉਹਨਾਂ ਦੇ ਤੇ ਉਹਨਾਂ ਦੀਆਂ ਦੋ ਭੈਣਾਂ ਨੇ ਤੇ ਉਹ ਇਕੱਲਾ ਹੀ ਭਰਾ ਏ, ਦੋ ਭੈਣਾਂ ਦਾ ਇੱਕ ਭਰਾ ਏ, ਠੀਕ ਹੈ। ਤੇ ਇਸ ਤਰ੍ਹਾਂ ਉਹਨਾਂ ਦਾ ਸਿੰਪਲ ਜਿਹਾ ਘਰ ਸੀ। ਜੇ ਆਪਾਂ ਕਲਿੱਪਸ ਆਪਾਂ ਨੂੰ ਮਿਲੀ ਉਹਨਾਂ ਦੇ ਘਰ ਦੀ ਸਾਹਮਣੇ ਪਿੱਕ ਤੇ ਆਪਾਂ ਜ਼ਰੂਰ ਐਡ ਕਰਾਂਗੇ। ਬਾਕੀ ਤੁਹਾਨੂੰ ਪਤਾ ਹੀ ਹੈ ਤੁਸੀਂ, ਕਿਉਂਕਿ ਉਹਨਾਂ ਦੇ ਵਲੌਗ ਦੇਖਦੇ ਹੋ। ਇਹ ਵੀਡੀਓ ਉਹਨਾਂ ਵਾਸਤੇ ਹੁੰਦੀ ਹੈ ਕਿ ਜਿਹੜੇ ਇਕੱਲੇ ਉਹਨਾਂ ਦੀਆਂ ਸ਼ੂਟਿੰਗ ਵਗੈਰਾ ਦੇਖਦੇ ਰਹਿੰਦੇ ਆ, ਉਹਨਾਂ ਦੀ ਪਰਸਨਲ ਲਾਈਫ ਨੂੰ ਅਜੇ ਮਤਲਬ ਨਹੀਂ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ, ਉਸ ਬਾਰੇ ਕਹਾਣੀ ਹੈ। ਤੇ ਆਪਾਂ ਕਹਾਣੀ ਦੀ ਸ਼ੁਰੂਆਤ ਕਰਦੇ ਕਰਦੇ ਹਾਂ। ਤੇ ਇਸ ਤਰ੍ਹਾਂ ਉਹਨਾਂ ਦੀਆਂ ਦੋ ਭੈਣਾਂ ਤੇ ਇੱਕ ਉਹ ਆਪ ਹੈ। ਉਸ ਕਵਲਵੀਰ ਨੇ ਪਹਿਲਾਂ ਆਪਦੀ ਦੁਬਈ ਦੇ ਵਿੱਚ ਕੰਮ ਕਰਦਾ ਹੈ ਗ੍ਰੇਡਰ ਆਪਰੇਟਰ ਦਾ, ਉਹਦੀ ਥੋੜ੍ਹੀ ਬਹੁਤੀ ਜਾਇਦਾਦ ਇੱਧਰ ਵੀ ਹੈਗੀ ਹੈ ਤੇ ਕਰਦਾ ਸੀ ਕੰਮ। ਤੇ ਜਦੋਂ ਉਸਨੇ ਕੀ ਪਹਿਲਾਂ ਕੰਮ ਕੀਤਾ ਉੱਧਰ ਥੋੜ੍ਹਾ ਟਾਈਮ, ਉਸ ਤੋਂ ਬਾਅਦ ਜਦੋਂ ਉਸਦਾ ਵੀਜ਼ਾ ਉੱਧਰ ਦਾ ਐਕਸਪਾਇਰ ਹੋ ਗਿਆ ਤੇ ਡੇਢ ਕੁ ਮਹੀਨਾ ਰਹਿ ਗਿਆ ਸੀ, ਤੇ ਉਦੋਂ ਇੱਕੋ ਰੂਮ ਦੇ ਵਿੱਚ ਹੀ ਉੱਥੇ ਤੁਹਾਨੂੰ ਪਤਾ ਰਹਿਣਾ ਪੈਂਦਾ ਹੈ, ਉੱਥੇ ਰਹਿ ਰਿਹਾ ਸੀ। ਤੇ ਉਸ ਟਾਈਮ ਉਸਨੇ YouTube ਬਾਰੇ ਸਾਰੀ ਸਰਚ ਕੀਤੀ ਕਿ ਇਹ ਕਿਸ ਤਰ੍ਹਾਂ ਕੰਮ ਕਰੇਗਾ ਨਾ, ਕਿ ਕਿਸ ਤਰ੍ਹਾਂ ਆਪਾਂ ਉਸ ਤੇ ਵੀਡੀਓ ਅਪਲੋਡ ਕਰ ਸਕਦੇ ਹਾਂ। ਸਾਰੀਆਂ ਚੀਜ਼ਾਂ ਦੀ ਉਸਨੇ ਜਾਣਕਾਰੀ ਇਕੱਠੀ ਕੀਤੀ। ਜਾਣਕਾਰੀ ਇਕੱਠੀ ਕਰਨ ਤੋਂ ਮਹੀਨਾ ਡੇਢ ਮਹੀਨਾ ਉਸਨੇ ਪੂਰੀ ਆਪਦੀ YouTube ਦੇ ਉੱਤੇ ਉਹ ਕੀਤੀ ਹੈ। ਪਹਿਲਾਂ ਆਪਦੀ ਪੜ੍ਹਾਈ ਕਹਿ ਸਕਦੇ ਜੇ ਇੱਕ ਹਿਸਾਬ ਤੇ ਨੌਲੇਜ ਉਹਨਾਂ ਨੇ ਪਹਿਲਾਂ ਸਾਰੀ ਲਈ ਹੈ ਤੇ ਫਿਰ ਉਹ ਇੱਧਰ ਆਣ ਕੇ ਤੇ ਆਪਦਾ ਨਾ ਉਹਨਾਂ ਦਾ ਵਿਆਹ ਉਦੋਂ ਹੋ ਚੁੱਕਿਆ ਸੀ ਜਦੋਂ ਉੱਧਰ ਸੀ। ਉਹਨਾਂ ਦਾ ਵਿਆਹ ਦੀ ਤਰੀਕ ਤੁਹਾਨੂੰ ਪਤਾ ਹੈ, ਗਿਆਰਾਂ ਬਾਰਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਉਹਨਾਂ ਦਾ ਵਿਆਹ ਹੋ ਚੁੱਕਿਆ ਸੀ ਸੰਦੀਪ ਦੇ ਨਾਲ। ਤੇ ਸੰਦੀਪ ਦਾ ਤੁਹਾਨੂੰ ਪਤਾ ਹੀ ਆਪਾਂ ਉਹਨਾਂ ਦੀ ਪਹਿਲਾਂ ਵੀਡੀਓ ਲੈ ਕੇ ਆਏ ਹੋਏ ਆ, ਠੀਕ ਹੈ। ਤੇ ਉਹ ਫਿਰ ਉੱਧਰ ਉਹਨਾਂ ਨੂੰ ਉੱਧਰ ਕੰਮ ਸਹੀ ਨਹੀਂ ਸੀ ਲੱਗਦਾ, ਫਿਰ ਉਹ ਇੱਧਰ ਆ ਜਾਂਦਾ। ਇੱਧਰ ਸੋਚਦਾ ਹੈ ਕਿ ਮੈਂ ਕੀ ਕੰਮ ਕਰਾਂ, ਮਾੜਾ ਮੋਟਾ ਕੰਮ ਕਰਦੇ ਰਹਿੰਦੇ ਨੇ ਖੇਤੀਬਾੜੀ ਦਾ ਜਿੰਨਾ ਕੁ ਵੀ ਉਹਨਾਂ ਹਨਾ ਹੁੰਦਾ ਹੈ। ਤੇ ਫਿਰ ਉਸ ਟਾਈਮ ਕੰਮ ਕਰਦੇ ਕਰਦੇ ਉਹਨਾਂ ਨੇ ਸੋਚਿਆ ਕਿ ਹਾਂ, ਦੋ ਹਜ਼ਾਰ ਉੱਨੀ ਦੇ ਵਿੱਚ ਅਗਸਤ ਵਿੱਚ ਉਹਨਾਂ ਨੇ ਪਹਿਲੀ ਵੀਡੀਓ ਜਿਹੜੀ ਹੈਗੀ ਉਹ ਅਪਲੋਡ ਕੀਤੀ ਸੀ ਤੇ ਪਹਿਲੀ ਵੀਡੀਓ ਅਪਲੋਡ ਕੀਤੀ ਸੀ ਰੱਖੜੀ ਰੱਖੜੀ ਤੇ ਸੀ, ਠੀਕ ਹੈ। ਤੇ ਇਹ ਪੰਜ ਸਾਲ ਪਹਿਲਾਂ ਉਹਨਾਂ ਨੇ ਵੀਡੀਓ ਅਪਲੋਡ ਕੀਤੀ ਸੀ ਪਹਿਲੀ। ਤੇ ਉਸ ਤੋਂ ਬਾਅਦ ਉਸਨੇ ਪਹਿਲਾਂ ਆਪਣੇ ਪਿੰਡ ਦੇ ਵਿੱਚ ਹੀ ਟੀਮ ਤਿਆਰ ਕੀਤੀ ਸੀ ਦੋ ਚਾਰ ਮੁੰਡਿਆਂ ਨੂੰ ਲੈ ਕੇ, ਤੇ ਉਹਨੇ ਟੀਮ ਆਪਦੀ ਬਣਾਈ ਸੀ ਤੇ ਉਹ ਕੰਮ ਕਰਨਾ ਉਹਨਾਂ ਨੇ ਸ਼ੁਰੂ ਕੀਤਾ। ਤੇ ਜਦੋਂ ਇੱਕ ਦੋ ਵੀਡੀਓ ਬਣਾਈਆਂ, ਇਸ ਤਰ੍ਹਾਂ ਪਿੰਡ ਵਿੱਚ ਗੱਲ ਫੈਲਣ ਲੱਗ ਪਈ ਕਿ ਹਾਂ ਕਿ ਇਹ ਸੰਦੀਪ ਇਸ ਤਰ੍ਹਾਂ ਆਪਦੀਆਂ ਵੀਡੀਓ ਵਗੈਰਾ ਬਣਾਉਂਦਾ ਹੈ। ਤੇ ਜਦੋਂ ਇਹ ਗੱਲਾਂ ਲੋਕਾਂ ਨੂੰ ਪਤਾ ਲੱਗਣ ਲੱਗੀਆਂ ਤੇ ਲੋਕਾਂ ਨੇ, ਜਿਹੜੇ ਮੁੰਡੇ ਉਸ ਨਾਲ ਕੰਮ ਕਰਦੇ ਸੀ, ਉਸ ਨੂੰ ਕਿਹਾ, ਉਹ ਤਾਂ ਵਿਹਲਾ ਹੈਗਾ, ਉਹ ਤਾਂ ਐਵੇਂ ਫਾਲਤੂ ਕੰਜਰਖਾਨਾ ਕਰਦਾ ਰਹਿੰਦਾ ਹੈ, ਤੁਸੀਂ ਉਸ ਨਾਲ ਕੀ ਲੈਣ ਵਾਸਤੇ। ਫਿਰ ਉਹ ਉਸ ਕਵਲ ਨੂੰ ਪਤਾ ਨਹੀਂ ਹੁੰਦਾ ਕਿ ਉਸ ਦੇ ਪਿੱਠ ਪਿੱਛੇ ਇਹ ਗੱਲਾਂ ਹੋ ਰਹੀਆਂ ਨੇ। ਜਦੋਂ ਫਿਰ ਨੈਕਸਟ ਟਾਈਮ ਉਸ ਦੇ ਕੋਲ ਜਾਂਦਾ ਹੈ ਕਿ ਹਾਂ, ਆਪਾਂ ਵੀਡੀਓ ਬਣਾਈਏ, ਉਹੀ ਆਪਦੇ ਟੀਮ ਦੇ ਕੋਲ ਜਾਂਦਾ ਹੈ ਤੇ ਉਹ ਟੀਮ ਅੱਗੋਂ ਉਹਨੂੰ ਉਸਨੂੰ ਜਵਾਬ ਦੇ ਦਿੰਦੀ ਹੈ, ਕਹਿੰਦੀ ਹੈ ਕਿ ਨਹੀਂ, ਸਾਨੂੰ ਕੰਮ ਹੈ, ਸਾਨੂੰ ਐਂ ਆ, ਉਸ ਨਾਲ ਵੀਡੀਓ ਨਹੀਂ ਬਣਾਉਂਦੇ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਫਿਰ ਉਹ ਸੰਦੀਪ ਦੇ ਲਈ, ਸੌਰੀ, ਕਿ ਫਿਰ ਉਸ ਨੂੰ ਕਮਲ ਦੇ ਸਾਹਮਣੇ ਇੱਕ ਵੱਡੀ ਚੁਣੌਤੀ ਖੜੀ ਹੋ ਜਾਂਦੀ ਹੈ ਕਿ ਹਾਂ, ਕਿ ਹੁਣ ਕਿਸ ਤਰ੍ਹਾਂ ਆਪਦਾ ਕੰਮ ਸ਼ੁਰੂ ਕੀਤਾ ਜਾਵੇ। ਜਿਸ ਤੋਂ ਬਾਅਦ ਉਹ ਇਕੱਲਾ ਹੀ ਦੋ ਤਿੰਨ ਵੀਡੀਓ ਬਣਾਉਂਦਾ ਹੈ ਕਿ ਦੋ ਤਿੰਨ ਕਰੈਕਟਰਾਂ ਦੇ ਵਿੱਚ ਜਾ ਕੇ, ਜਿੱਦਾਂ ਕਿ ਤੁਸੀਂ ਦੇਖਦੇ ਹੀ ਹੋਵੋਗੇ ਕਿ ਹੁਣ ਤਾਂ ਇਹ ਆਮ ਹੀ ਗੱਲ ਹੈ ਕਿ ਜਿਸ ਦੇ ਨਾਲ ਕੋਈ ਵੀਡੀਓ ਨਹੀਂ ਬਣਾਉਂਦਾ ਨਾ, ਕਿ ਉਹ ਦੋ ਤਿੰਨ ਆਪਦੇ ਰੂਪ ਹੀ ਕਰਕੇ ਤੇ ਬਣਾਉਂਦੇ ਨੇ, ਠੀਕ ਹੈ। ਇਸ ਕਰਕੇ ਫਿਰ ਉਹਨਾਂ ਨੇ ਕੀਤੀਆਂ, ਪਰ ਉਹਨਾਂ ਨੂੰ ਇੰਨਾ ਮਜ਼ਾ ਨਹੀਂ ਆਇਆ। ਇਸ ਤੋਂ ਬਾਅਦ ਉਸ ਨੇ ਆਪ ਸੰਦੀਪ ਤੇ ਉਸ ਦੀ ਮਾਂ ਕੱਪੜੇ ਸਟਿਚਿੰਗ ਵਗੈਰਾ ਕਰਦੇ ਸੀ ਲੋਕਾਂ ਦੇ, ਤੇ ਕੱਪੜੇ ਸਟਿਚਿੰਗ ਦਾ ਕੰਮ ਕਰਦੇ ਸੀ, ਤੇ ਉੱਥੋਂ ਉਹਨਾਂ ਨੂੰ ਕਹਿਣਾ ਕਿ ਤੁਸੀਂ ਮੇਰੇ ਨਾਲ ਆਹ ਪਾਰਟ ਵਿੱਚ ਇਸ ਤਰ੍ਹਾਂ ਡਾਇਲੋਗ ਬੋਲੋ। ਉਹਨਾਂ ਨੂੰ ਉਹ ਕੰਮ ਸਟਿਚਿੰਗ ਤੋਂ ਹਟਾ ਕੇ ਤੇ ਇੱਧਰਲੀ ਸਾਈਡ ਤੇ ਉਹਨਾਂ ਨੇ ਲਾ ਲਿਆ। ਹੌਲੀ ਹੌਲੀ ਉਹਨਾਂ ਦਾ ਕੰਮ ਚੱਲਣ ਲੱਗ ਪਿਆ। ਫਿਰ ਪੰਜ ਮਹੀਨਿਆਂ ਬਾਅਦ ਜਦੋਂ ਉਹਨਾਂ ਦੀ ਫਸਟ ਪੇਮੈਂਟ ਆਈ, ਫਿਰ ਲੋਕਾਂ ਨੂੰ ਪਤਾ ਲੱਗਾ ਕਿ ਇਸ ਕੰਮ ਵਿੱਚ ਅਸਲ ਵਿੱਚ ਕੀ ਹੈਗਾ। ਜਦੋਂ ਉਹਨਾਂ ਦੀ ਪਹਿਲੀ ਪੇਮੈਂਟ ਆਉਂਦੀ ਏ ਤੇ ਫਿਰ ਉਸ ਤੋਂ ਉਹਨਾਂ ਦੀ ਸ਼ੁਰੂਆਤ ਹੁੰਦੀ ਏ, ਤੇ ਉਹਨਾਂ ਦੇ ਫਿਰ ਜਿਹੜੇ ਮਦਰ ਏ, ਫਾਦਰ, ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਹਾਂ, ਇਸ ਵਿੱਚ ਕੁਝ ਨਾ ਕੁਝ ਹੈਗਾ ਹੈ। ਫਿਰ ਉਹ ਸਾਰੇ ਪਰਿਵਾਰ ਦੇ ਨਾਲ ਰਲ ਕੇ ਵੀਡੀਓ ਬਣਾਉਂਦੇ ਨੇ। ਇਸੇ ਤਰ੍ਹਾਂ ਹੀ ਜਦੋਂ ਪ੍ਰੀਤੀ ਆਪਣੇ ਪੇਕਿਆਂ ਤੇ ਆਉਂਦੀ ਏ ਤੇ ਉਹ ਵੀ ਆਪਦੇ ਭਰਾ ਦੇ ਨਾਲ, ਤੇ ਜਦੋਂ ਉਦੋਂ ਪਹਿਲਾਂ ਪ੍ਰੀਤੀ ਕੁਆਰੀ ਸੀ ਤੇ ਥੋੜਾ ਬਹੁਤਾ ਕਰਾਉਂਦੀ ਸੀ, ਠੀਕ ਹੈ। ਫਿਰ ਜਦੋਂ ਵਿਆਹ ਤੋਂ ਬਾਅਦ ਉਹ ਆਪਦੇ ਪੇਕਿਆਂ ਤੇ ਆਉਂਦੀ ਸੀ ਤੇ ਉਹ ਵੀ ਆਪਦੇ ਭਰਾ ਦੇ ਨਾਲ ਐਕਟ ਵਗੈਰਾ ਕਰਦੀ ਸੀ, ਜਿਸ ਤੋਂ ਕਿ ਉਹਨੂੰ ਵੀ ਪਹਿਚਾਣ ਮਿਲ ਗਈ। ਇਸੇ ਤਰ੍ਹਾਂ ਉਹਨੇ ਆਪਦੀ ਸ਼ੁਰੂਆਤ ਕੀਤੀ ਤੇ ਹੌਲੀ ਹੌਲੀ ਫਿਰ ਲੋਕੀ ਜਿਨ੍ਹਾਂ ਨੂੰ ਪਤਾ ਲੱਗਣ ਲੱਗ ਪਿਆ ਕਿ ਇਸ ਚੀਜ਼ ਤੋਂ ਪੈਸਾ ਮਿਲਦਾ ਹੈ ਜਾਂ ਇਸ ਤਰ੍ਹਾਂ ਨਾ ਹੁੰਦਾ ਹੈ, ਫਿਰ ਲੋਕਾਂ ਹੀ ਆਪ ਖੁਦ ਹੀ ਇਸ ਦੇ ਨਾਲ ਕੰਮ ਕਰਨ ਦੇ ਲਈ ਤਿਆਰ ਹੋ ਗਏ। ਇਸ ਤੋਂ ਬਾਅਦ ਉਹਨਾਂ ਦੇ ਘਰੇ ਇੱਕ ਬੇਟੇ ਦਾ ਪਹਿਲਾਂ ਜਨਮ ਹੋਇਆ ਸੀ, ਜਿਸ ਦਾ ਨਾਂ ਕਰਨ ਹੈ, ਤੇ ਫਿਰ ਇਹਨਾਂ ਦੇ ਘਰੇ ਬੇਟੀ ਇੱਕ ਇਹਦੀ ਗੁਰਮੇਹਰ ਤੇ ਉਹ ਨੇ। ਤੇ ਇਸ ਤਰ੍ਹਾਂ ਫਿਰ ਜਦੋਂ ਸ਼ੁਰੂਆਤ ਹੁੰਦੀ ਏ ਤੇ ਫਿਰ ਹੌਲੀ ਹੌਲੀ ਪੌੜੀ ਉੱਪਰ ਨੂੰ ਚੜ੍ਹਦੀ ਏ। ਇਹਨਾਂ ਦੀਆਂ ਕਾਫੀ ਜ਼ਿਆਦੀਆਂ ਵੀਡੀਓ ਇੱਕ ਮਿਲੀਅਨ ਤੋਂ ਪਾਰ ਨੇ। ਜਿਹੜੀ ਹਾਈਐਸਟ ਵੀਡੀਓ ਹੈਗੀ ਉਹ ਸੱਤ ਮਿਲੀਅਨ ਤੱਕਰ ਹੈਗੀ ਏ। ਤੁਹਾਨੂੰ ਪਤਾ ਹੈ ਕਿ ਸੱਤ ਮਿਲੀਅਨ ਮਿਲੀਅਨ ਇੱਕ ਮਿਲੀਅਨ ਹੀ ਬਹੁਤ ਵੱਡਾ ਪੁਆਇੰਟ ਹੈ ਤੇ ਸੱਤ ਮਿਲੀਅਨ ਤਾਂ ਬਹੁਤ ਵੱਡੀ ਹੈਗਾ ਹੈ, ਠੀਕ ਹੈ। ਫਿਰ ਇਹਨਾਂ ਨੇ ਹੌਲੀ ਹੌਲੀ ਹੋਰ ਆਪਦਾ ਕੰਮ ਨੂੰ ਬਿਨਾਂ, ਇਹਨਾਂ ਨੇ ਕਦੇ ਵੀ ਆਪਦੀ ਕਮਾਈ ਤੋਂ ਸ਼ੋਸ਼ੇਬਾਜ਼ੀ ਨਹੀਂ ਕੀਤੀ, ਹਨਾ, ਕਿ ਥੋੜੀ ਜਿਹੀ ਕਮਾਈ ਆਈ ਤੇ ਉਹਨੂੰ ਲੁਟਾ ਤਾ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਲੋਕ ਕਰਦੇ ਨੇ। ਇਹਨਾਂ ਨੇ ਆਪਦੀ ਕਮਾਈ ਨੂੰ ਜੋੜੀ ਗਿਆ, ਜੋੜੀ ਗਿਆ। ਸਭ ਤੋਂ ਪਹਿਲਾਂ ਕਵਲ ਵੀਰ ਜੀ ਨੇ ਆਪਦੇ, ਹਨਾ, ਜੋ ਜ਼ਰੂਰਤਾਂ ਸੀ ਉਹ ਪੂਰੀਆਂ ਕੀਤੀਆਂ ਤੇ ਫਿਰ ਉਹਨਾਂ ਨੇ ਆਪਦੀ ਜ਼ਮੀਨ ਜਾਇਦਾਦ ਵਗੈਰਾ ਬਣਾਈ। ਤੁਹਾਨੂੰ ਪਤਾ ਕਿ ਹਾਲੇ ਤੱਕ ਵੀ ਉਹ ਸਿੰਪਲ ਹੀ ਰਹਿੰਦੇ ਨੇ, ਕਿ ਇੰਨਾ ਨਹੀਂ ਹੈਗਾ ਕਿ ਸ਼ੋਸ਼ੇਬਾਜ਼ੀਆਂ ਨਹੀਂ ਹੈਗੀਆਂ। ਤੇ ਬਟ ਇਹ ਆ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਆਪਦੀ ਜਾਇਦਾਦ ਬਣਾਈ ਹੈ, ਫਿਰ ਹੁਣ ਉਹਨਾਂ ਨੇ ਜਾ ਕੇ ਕਿਤੇ ਆਪਦੀਆਂ ਕੋਠੀਆਂ ਵਗੈਰਾ ਬਣਾਈਆਂ ਨੇ। ਇਸ ਦੌਰਾਨ ਉਹਨਾਂ ਨੇ ਬਹੁਤ ਹੀ ਜ਼ਿਆਦਾ ਲੋਕਾਂ ਨੂੰ ਕੰਮ ਦਿੱਤਾ ਹੈ, ਜਿਸ ਤਰ੍ਹਾਂ ਸੰਦੀਪ ਦੇ ਰਿਸ਼ਤੇਦਾਰ ਹੋ ਗਏ, ਪ੍ਰੀਤ ਦੇ ਹੋ ਗਏ। ਇਸ ਤਰ੍ਹਾਂ ਉਹਨਾਂ ਨੇ ਕਾਫੀ ਸਾਰੇ ਲੋਕਾਂ ਦੇ ਨਾਲ ਕੰਮ ਵੀ ਕੀਤਾ ਤੇ ਉਹਨਾਂ ਦੇ ਨਾਲ ਕਿ ਨਾ ਕਿ ਵਾਧੂ ਉਹਨਾਂ ਨੇ ਕਾਫੀ ਸਾਰੀਆਂ, ਅੱਜ ਤੱਕ ਤਾਂ ਮੈਨੂੰ ਲੱਗਦਾ ਹੁਣ ਤਾਂ ਦੋ ਤਿੰਨ ਟੀਮਾਂ ਵਗੈਰਾ ਬਦਲਤੀਆਂ ਹੋਣੀਆਂ, ਕਿਉਂਕਿ ਲੋਕ ਉਹਨਾਂ ਦੇ ਨਾਲ ਆਉਂਦੇ ਨੇ ਕਿ ਫੇਮ ਕਰਕੇ ਆਉਂਦੇ ਨੇ। ਲੋਕ ਮੈਨੂੰ ਵੀ ਕਮੈਂਟ ਕਰ ਦਿੰਦੇ ਕਿ ਤੁਸੀਂ ਤਾਂ ਇਸ ਤੇ ਵੀਡੀਓ ਬਣਾਉਂਦੇ ਜੇ ਕਿਉਂਕਿ ਇਹਨਾਂ ਤੋਂ ਤੁਹਾਨੂੰ ਫੇਮਸ ਮਿਲਦਾ ਜਾਂ ਇਸ ਤਰ੍ਹਾਂ। ਗੱਲ ਇਹ ਨਹੀਂ ਹੁੰਦੀ, ਗੱਲ ਹੁੰਦੀ ਏ ਕਿ ਹਾਂ ਕਿ ਆਪਾਂ ਕਿਹੜਾ ਪੁਆਇੰਟ ਲੋਕਾਂ ਸਾਹਮਣੇ ਰੱਖਣਾ ਚਾਹੁੰਦੇ ਆ, ਕਿ ਆਪਾਂ ਸਹੀ ਪੁਆਇੰਟ ਲੋਕਾਂ ਅੱਗੇ ਰੱਖਣਾ ਚਾਹੁੰਦੇ ਆ ਕਿ ਗਲਤ। ਆਪਾਂ ਸਹੀ ਲੈ ਕੇ ਆਉਂਦੇ ਆ, ਕਿਉਂਕਿ ਲੋਕ ਜਿਹੜੇ ਅਗਾਂਹ ਲੋਕ ਸੋਚਦੇ ਨੇ ਕਿ ਹਾਂ ਅਸੀਂ ਯੂਟਿਊਬਰ ਬਣਨਾ ਹੈ ਅਸੀਂ ਜਾਂ ਕੁਝ ਵੀ ਕਰਨਾ ਹੈ, ਤੇ ਉਹ ਇਸ ਚੀਜ਼ ਨੂੰ ਦੇਖ ਕੇ ਆ ਸਕਦੇ ਨੇ ਕਿ ਜਾਂ ਅਸੀਂ YouTube ਬਣਨਾ ਹੈ ਤੇ ਕਿਸ ਤਰ੍ਹਾਂ ਬਣ ਸਕਦੇ ਹਾਂ। ਆਪਾਂ ਉਹ ਚੀਜ਼ ਦੱਸੀ ਦੀ ਕਿ ਇਹਨਾਂ ਦੀਆਂ ਵੀਡੀਓ ਬਹੁਤ ਹੀ ਜ਼ਿਆਦੀਆਂ ਵਧੀਆ ਹੁੰਦੀਆਂ ਨੇ, ਇਹਨਾਂ ਨੂੰ ਦੇਖੋ ਕਿ ਇਹ ਕਿਸ ਤਰ੍ਹਾਂ ਵੀਡੀਓ ਆਪਣੀਆਂ ਵਗੈਰਾ ਬਣਾਉਂਦੇ ਨੇ ਤੇ ਕਿਸ ਤਰ੍ਹਾਂ ਲੋਕਾਂ ਸਾਹਮਣੇ ਪੇਸ਼ ਕਰਦੇ ਨੇ, ਜਿਸ ਕਰਕੇ ਉਹਨਾਂ ਦਾ ਨਾ ਕੋਈ ਰੋਸਟ ਹੁੰਦਾ, ਨਾ ਉਹਨਾਂ ਨੂੰ ਕੋਈ ਗਾਲੀ ਗਲੋਚ ਕਰਦੇ ਆ। ਆਪਣਾ ਮੇਨ ਮੁੱਦਾ ਇਹ ਆ ਕਿ ਹਾਂ ਕੱਲ੍ਹ ਨੂੰ ਕਿਸੇ ਨੇ ਵੀ ਆਪਦੇ ਵਲੌਗਸ ਵਗੈਰਾ ਬਣਾਉਣੇ ਨੇ ਜਾਂ ਆਪਦੀਆਂ ਵੀਡੀਓ ਵਗੈਰਾ ਨੂੰ ਅੱਗੇ ਲੈ ਕੇ ਆਉਣਾ ਹੈ, ਇਸ ਤਰ੍ਹਾਂ ਵੀ ਲਿਆ ਸਕਦੇ ਨੇ। ਇਸੇ ਤਰ੍ਹਾਂ ਹੌਲੀ ਹੌਲੀ ਜਿਸ ਤਰ੍ਹਾਂ ਟਾਈਮ ਗੁਜ਼ਰਦਾ ਹੈ ਤੇ ਉਹਨਾਂ ਦੀ ਰਕਮ ਵੀ ਵਧੀਆ ਹੁੰਦੀ ਜਾਂਦੀ ਹੈ ਤੇ ਇਸੇ ਤਰ੍ਹਾਂ ਹੀ ਉਹਨਾਂ ਦੀ ਹੁਣ ਬਹੁਤ ਹੀ ਜ਼ਿਆਦਾ ਵਧੀਆ ਆਪਦੀ ਕਮਾਈ ਵੀ ਹੈਗੀ ਹੈ। ਤੁਹਾਨੂੰ ਪਤਾ ਜਦੋਂ ਇੱਕ ਦੋ ਲੱਖ ਵਿਊ ਉਹਨਾਂ ਦੀ, ਇੱਕ ਲੱਖ ਵਿਊ ਤਾਂ ਆਮ ਜਿਹੀ ਗੱਲ ਹੀ ਹੈ ਕਿ ਉਹ ਡੇਲੀ ਵਲੋਗਿੰਗ ਤੇ ਵੀ ਆ ਜਾਂਦੀ ਹੈ ਤੇ ਬਾਕੀ ਸ਼ੂਟਸ ਵਗੈਰਾ ਤੋਂ ਵੀ ਆ ਜਾਂਦੇ ਨੇ, ਕਾਫੀ ਪੈਸਾ ਉਹਨਾਂ ਨੂੰ ਆ ਜਾਂਦਾ ਹੈ, ਜਿੱਥੋਂ ਕਿ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਚਾਰ ਪੰਜ ਲੱਖ ਰੁਪਈਆ ਉਹਨਾਂ ਦੇ ਮਹੀਨੇ ਦੀ ਇਨਕਮ ਆ ਜਾਂਦੀ ਹੈ। ਵਿੱਚੋਂ ਉਹਨਾਂ ਨੇ ਆਪਦੇ ਜਿਹੜੇ ਕਿ ਆਪਦੀ ਟੀਮ ਆਉਂਦੀ ਹੈ ਉਹਨਾਂ ਨੂੰ ਵੀ ਦੇਣੇ ਹੁੰਦੇ ਨੇ, ਕਿ ਕਿਸ ਐਕਟ ਦੇ ਹਿਸਾਬ ਤੇ ਸਾਰਿਆਂ ਨੂੰ ਹੀ ਪੈਸੇ ਦਿੱਤੇ ਜਾਂਦੇ ਨੇ, ਕਿ ਜਿੰਨਾ ਕਿਸੇ ਦਾ ਐਕਟ ਹੁੰਦਾ ਹੈ ਓਨਾ ਹੀ ਉਹਨਾਂ ਨੂੰ ਕੰਮ ਐਕਟ ਵਗੈਰਾ ਦੇ ਦਿੱਤੇ ਜਾਂਦੇ ਨੇ। ਤੇ ਇਸ ਤਰ੍ਹਾਂ ਹੀ ਉਹਨਾਂ ਨੇ ਆਪਦੀ ਵਾਈਫ ਨੂੰ ਹੁਣ ਜਦੋਂ ਐਨੀਵਰਸਰੀ ਉਹਨਾਂ ਨੇ ਫਸਟ ਐਨੀਵਰਸਰੀ ਐਤਕੀ ਮਨਾਈ ਸੀ। ਤੁਹਾਨੂੰ ਸ਼ਾਇਦ ਪਤਾ ਹੀ ਹੋਵੇਗਾ, ਸੰਦੀਪ ਦਾ ਬਰਥਡੇ ਵੀ ਕਦੇ ਨਹੀਂ ਮਨਾਇਆ ਤੇ ਨਾ ਹੀ ਉਹਨਾਂ ਨੇ ਕਦੇ ਐਨੀਵਰਸਰੀ ਮਨਾਈ ਸੀ, ਤੇ ਇਸ ਕਰਕੇ ਉਹਨਾਂ ਨੇ ਐਤਕੀ ਐਨੀਵਰਸਰੀ ਮਨਾਈ ਸੀ ਤੇ ਉਹਨਾਂ ਨੇ ਸੰਦੀਪ ਨੂੰ ਗਿਫਟ ਦਿੱਤਾ ਹੈ ਡਾਇਮੰਡ ਦੀ ਰਿੰਗ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿਉਂਕਿ ਉਹ ਬਹੁਤ ਹੀ ਥੋੜ੍ਹੇ ਜਿਹੇ ਦਿਨਾਂ ਵਾਲੀ ਕਿ ਦੋ ਕੁ ਮਹੀਨਿਆਂ ਦੀ ਪਹਿਲਾਂ ਹੀ ਗੱਲ ਹੈ। ਇਸ ਕਰਕੇ ਹੁਣ ਉਹ ਆਪਦੇ ਪਰਿਵਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ ਹੈ, ਆਪਦੀ ਲਾਈਫ ਨੂੰ ਸੈਟਿਸਫਾਈ ਹੈ। ਹੁਣ ਉਹਨਾਂ ਨੇ ਬਹੁਤ ਹੀ ਸੋਹਣਾ ਘਰ, ਮਹਿਲਾਂ ਵਰਗਾ ਘਰ ਬਣਾਉਣ ਬਣਾ ਰਹੇ ਨੇ, ਹਜੇ ਬਣ ਰਿਹਾ। ਜਦੋਂ ਕੰਪਲੀਟ ਹੋ ਗਿਆ ਤੇ ਉਹ ਵੀ ਤੁਸੀਂ ਦੇਖੋ ਦੇਖੋਗੇ ਹੀ ਉਹਨਾਂ ਦੇ ਵਲੌਗਸ ਤੇ ਕਿ ਹਾਂ ਕਿੰਨਾ ਸੋਹਣਾ ਉਹਨੇ। ਪਹਿਲਾਂ ਉਹਨਾਂ ਨੇ ਜ਼ਮੀਨ ਜਾਇਦਾਦ ਆਪਦੇ ਕਰਜ਼ੇ ਵਗੈਰਾ ਸਾਰਾ ਕੁਝ ਨਿਬੇੜ ਕੇ ਹੁਣ ਆਪਦੀ ਜ਼ਮੀਨ ਜਾਇ ਲਾਸਟ ਤੇ ਉਹਨਾਂ ਨੇ ਕੋਠੀ ਪਾਉਣੀ ਸ਼ੁਰੂ ਕੀਤੀ ਹੈ, ਜਦੋਂ ਉਹਨਾਂ ਨੂੰ ਪਤਾ ਹੈ ਕਿ ਹੁਣ ਮੈਂ ਪੂਰਾ ਕਿ ਮੈਂ ਫ੍ਰੀ ਆ ਨਾ। ਨਹੀਂ ਤਾਂ ਕਈ ਲੋਕ ਕੀ ਹੁੰਦਾ ਹੈ ਕਿ ਚਾਰ ਪੈਸੇ ਆਉਂਦੇ ਨੇ ਤੇ ਚਲੋ ਵੀ ਡਾਉਣ ਲੱਗ ਜਾਂਦੇ ਨੇ ਕਿ ਪਹਿਲਾਂ ਪਾ ਦਈਏ ਆਪਾਂ ਠੀਕ ਹੈ। ਇਸ ਤਰ੍ਹਾਂ ਜਿਹੜੀ ਉਹਨਾਂ ਦੀ, ਹੁਣ ਆਪਾਂ ਉਹਨਾਂ ਦੀਆਂ ਭੈਣਾਂ ਦੇ ਬਾਰੇ ਗੱਲ ਕਰ ਲਈਏ ਕਿ ਜਿਹੜੀ ਉਹਨਾਂ ਦੀ ਭੈਣ ਹੈ ਵੱਡੀ, ਉਹ ਤਾਂ ਪ੍ਰੀਤੀ ਤੋਂ ਜਿਹੜੀ ਵੱਡੀ ਭੈਣ ਹੈ ਉਹ ਇਟਲੀ ਰਹਿੰਦੇ ਨੇ, ਉਹਨਾਂ ਦੇ ਦੋ ਬੇਬੀਸ ਨੇ। ਤੇ ਇੱਥੇ ਜਿਹੜੀ ਰਹਿੰਦੀ ਹੈ ਪ੍ਰੀਤੀ, ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਉਹਨਾਂ ਦਾ ਇੱਕ ਬੇਟਾ ਹੈਗਾ ਹੈ। ਤੇ ਠੀਕ ਹੈ, ਇਸ ਤਰ੍ਹਾਂ ਉਸ ਦੀ ਵਾਈਫ ਦੀ ਜਿਹੜੀ ਤੁਹਾਨੂੰ ਪਤਾ ਪੇਕਾ ਪਰਿਵਾਰ ਦੀ ਫੈਮਿਲੀ ਬਹੁਤ ਥੋੜ੍ਹੀ ਹੈ, ਮਾਸੀ ਮਾਸੀ ਵਾਲਾ ਹੀ ਪਰਿਵਾਰ ਹੈ। ਇਸ ਤਰ੍ਹਾਂ ਉਹਨਾਂ ਦੀ ਭੂਆ ਨੇ, ਉਸ ਦੀਆਂ ਤਿੰਨ ਭੂਆ ਨੇ, ਕਵਲ ਦੀਆਂ ਤਿੰਨ ਭੂਆ ਨੇ, ਸੰਦੀਪ ਵੀ ਜਿਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਏ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਉਹ ਆਪਦੇ ਮਾਤਾ ਪਿਤਾ ਨੂੰ ਵੀ ਬਹੁਤ ਪਿਆਰ ਕਰਦਾ ਹੈ ਤੇ ਉਹਨਾਂ ਨੂੰ ਬਹੁਤ ਹੀ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਹੈ ਕਿ ਖੁਸ਼ ਹਨ ਵੀ। ਤੇ ਇਹ ਜਿਹੜੀ ਇਹਨਾਂ ਦੀ ਟੀਮ ਹੁੰਦੀ ਹੈ, ਉਹਨਾਂ ਨੂੰ ਛੋਟੇ ਛੋਟੇ ਸਰਪ੍ਰਾਈਜ਼ ਵਗੈਰਾ ਦਿੰਦਾ ਹੀ ਰਹਿੰਦਾ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਦੀਆਂ ਵੀਡੀਓ ਤੋਂ ਕਿ ਜਿਹੜੇ ਵੀ ਹੈ ਨਾ, ਜਦੋਂ ਵੀ ਕੋਈ ਤਿਉਹਾਰ ਆਉਂਦਾ ਜਾਂ ਕੁਝ ਵੀ ਆਉਂਦਾ, ਜਿੰਨਾ ਵੀ ਇਸ ਤੋਂ ਹੋ ਸਕਦਾ ਉਨਾ ਹੀ ਉਹਨਾਂ ਦੀ ਹੈਲਪ ਕਰਦਾ ਹੈ। ਬਾਕੀ ਇਹ ਜਦੋਂ ਪਿੱਛੇ ਜਿਹਾ ਪਾਣੀ ਵਗੈਰਾ ਆਇਆ ਸੀ, ਉਦੋਂ ਵੀ ਇਸ ਨੇ ਕਾਫੀ ਜ਼ਿਆਦਾ ਗਰੀਬਾਂ ਲੋਕਾਂ ਦੀ ਮਦਦ ਕੀਤੀ ਸੀ। ਇੱਥੋਂ ਇਹਨਾਂ ਦਾ ਪਤਾ ਲੱਗਦਾ ਹੈ ਕਿ ਹਾਂ ਕਿਸ ਤਰ੍ਹਾਂ ਦੀ ਸੋਚ ਰੱਖਣ ਵਾਲੇ ਆਦਮੀ ਨੇ ਤੇ ਕਿਸ ਤਰ੍ਹਾਂ ਦਾ ਹੈਗੇ ਨੇ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੁਣ ਇਸ ਤੋਂ ਬਾਅਦ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਪ੍ਰੀਤੀ ਦੀ ਆਪਾਂ ਲੈ ਕੇ ਆਉਣੀ ਹੈ ਸਟੋਰੀ ਇਸ ਤੋਂ ਬਾਅਦ, ਤੁਹਾਨੂੰ ਦੱਸਿਆ ਹੀ ਸੀ, ਤੇ ਉਹਨਾਂ ਦੀ ਸਟੋਰੀ ਆਪਾਂ ਲੈ ਕੇ ਆਵਾਂਗੇ। ਤੇ ਉਹਨਾਂ ਦੀ ਸਟੋਰੀ ਵੇਖਣ ਦੇ ਲਈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ, ਸੋਹਣਾ ਜਿਹਾ ਕਮੈਂਟ ਕਰਿਆ ਕਰੋ, ਕਿਉਂਕਿ ਮੈਨੂੰ ਤਾਂ ਵੈਸੇ ਹੀ ਮਾੜੇ ਕਮੈਂਟ ਵੇਖ ਕੇ ਹੀ ਥੋੜ੍ਹਾ ਜਿਹਾ ਹੋਰ ਜਿਹਾ ਆਉਣ ਲੱਗ ਪੈਂਦਾ ਹੈ। ਚਲੋ ਬਾਕੀ ਤੁਹਾਡੀ ਵਿਸ਼ ਆ ਤਾਂ ਤੁਸੀਂ ਆਪਦੀ ਸੋਚ ਦਿਖਾਉਣੀ ਹੁੰਦੀ ਹੈ। ਆਪਣਾ ਮੇਨ ਮੋਟਿਵ ਇਹੀ ਹੈ ਕਿ ਹਾਂ ਕਿ ਲੋਕੀ ਰੋਸਟ ਵਗੈਰਾ ਜਿਵੇਂ ਇਹਨਾਂ ਨੂੰ ਨਹੀਂ ਕਿ ਹੋਰਾਂ ਲੋਕਾਂ ਨੂੰ ਤਾਂ ਕਰਦੇ ਨੇ, ਇਸ ਕਰਕੇ ਉਹ ਚੱਕਰ ਜਿਹਾ ਵਧਿਆ ਆ ਰਿਹਾ ਕਿ ਹਾਂ ਜਿਹੜੇ ਥਾਂ ਥਾਂ ਤੇ ਹੀ ਹੁਣ ਬਹੁਤ ਸਾਰੇ ਰੋਸਟਰ ਹੋ ਚੁੱਕੇ ਨੇ, ਠੀਕ ਹੈ। ਇਸ ਕਰਕੇ ਮੈਂ ਆਪਾਂ ਨੈਗੇਟਿਵ ਨੂੰ ਜੇ ਪ੍ਰਮੋਟ ਕਰਾਂਗੇ ਤਾਂ ਨੈਗੇਟਿਵ ਹੀ ਅੱਗੇ ਆਏਗੀ, ਜੇ ਪੋਜ਼ੀਟਿਵ ਨੂੰ ਆਪਾਂ ਪ੍ਰਮੋਟ ਕਰਾਂਗੇ ਤਾਂ ਤਾਂ ਹੀ ਪੋਜ਼ੀਟਿਵ ਅੱਗੇ ਆਏਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ। ਜਿਹੜਾ ਪਹਿਲੇ ਕਮੈਂਟ ਵਿੱਚ ਵਲੌਗਿੰਗ ਵਾਲਾ ਚੈਨਲ ਹੈ ਟਵਿੰਸ ਬੇਬੀ ਵਾਲਾ ਜਸਕੀਰਤ ਸਿੰਘ ਸੰਧੂ ਦੇ, ਜੇ ਤੁਹਾਨੂੰ ਵਧੀਆ ਲੱਗੇ ਤਾਂ ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਾਕੀ ਤੁਹਾਡੀ ਮਰਜ਼ੀ ਹੈ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।